ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਜਾਦਵ ਜੀ ਅਤੇ ਸ੍ਰੀ ਹਰਮਨਬੀਰ ਸਿੰਘ ਗਿੱਲ ਆਈਪੀਐਸ ਡੀਆਈਜੀ ਫਰੋਈਪੁਰ ਰੇਂਜ ਫਰੋਈਪੁਰ ਜੀ ਦੇ ਦਿਸ਼ਾ ਨਿਰਦੇਸ਼ ਹਿਤ ਅਤੇ ਸ੍ਰੀ ਵਿਰਿੰਦਰ ਸਿੰਘ ਬਰਾੜ ਐਸਐਸਪੀ ਫਾਜ਼ਿਲਕਾ ਜੀ ਦੀ ਜੋਗ ਅਗਵਾਈ ਹਿਤ ਜ਼ਿਲ੍ਹਾ ਫਾਜ਼ਿਲਕਾ ਦੀ ਸੀਆਈਏ 2 ਟੀਮ ਜਿਸ ਦੇ ਇੰਚਾਰਜ ਇੰਸਪੈਕਟਰ ਸੁਨੀਲ ਕੁਮਾਰ ਦੀ ਟੀਮ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ CIA 2 ਦੇ ਸਬ ਇਨਸਪੈਕਟਰ ਮਰੀਕ ਸਿੰਘ ਨੇ ਸਮੇਤ ਪੁਲਿਸ ਪਾਰਟੀ ਬਹਾਦਰ ਅਕਬਾ ਲੱਧੂ ਵਾਲਾ ਅਤਾੜ ਦਰਾਨੇ ਨਾਕਾਬੰਦੀ ਇੱਕ ਕਾਰ ਮਰੂਤੀ ਆਲਟੋ ਵਿੱਚੋਂ ਤਿੰਨ ਆਦਮੀ ਪ੍ਰਿੰਸ ਕੁਮਾਰ ਵਾਸੀ ਇਰਾਈਆਂ ਵਾਲਾ ਥਾਣਾ ਸਦਰ ਜਲੰਧਾਬ ਸੰਦੀਪ ਕੁਮਾਰ ਅਤੇ ਜਸ਼ਨਪ੍ਰੀਤ 82 ਕਮਰੇ ਵਾਲਾ ਇਹਨਾਂ ਪਾਸੋਂ 60000 ਗੋਲੀ ਟਰਾਮਾਡੋਲ ਬਰਾਮਦ ਕਰਾ ਕੇ ਮਕਦਮਾ ਨੰਬਰ 52 ਮਿਤੀ 11/5/25 ਅਦ ਹਿੰਤਰਾ 22C ਐਨਡੀਪੀਏ ਸੈਕਟਰ ਥਾਣਾ ਬੈਰੋਕੇ ਦਰਜ ਰਜਿਸਟਰ ਕਰਾਇਆ ਦੋਸ਼ੀਆਂ ਨੂੰ ਹਸਬਜਾਤਾ ਅਨਸਾਰ ਗ੍ਰਿਫਤਾਰ ਕਰਕੇ ਉਹਨਾਂ ਕੋ ਪੁਛਗਛ ਜਾਰੀ ਹੈ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕਰਕੇ ਮਜੀਦ ਪੁਛਕਿਸ਼ ਕੀਤੀ ਜਾਊਗੀ ਇਹ ਗੋਲੀਆਂ ਕਿੱਥੋਂ ਲੈ ਕੇ ਆਏ ਸੀ ਔਰ ਕਿੱਥੇ ਵੇਚਣੀਆਂ ਸੀ